ਆਪਣੀ ਖੜਿਆਉਣੀ ਤੇ ਲਾਲਿਆਂ ਦੀ ਹੋਰ ਖੜਿਆਉਣੀ। ਉਹ ਕਿਵੇਂ? ਇਹ ਤਾਂ ਕੜਿਆਲੀ ਖੜਿਆਊ ਚਾਹੇ ਕੜਿਆਲ ਖੜਿਆਵੇ, ਕਹਿਣਗੇ ਸਸਤਾ ਲਿਆਈਂ ਮਹਿੰਗਾ ਦੇਈਂ, ਸਸਤਾ ਲਿਆਈਂ ਮਹਿੰਗਾ ਦੇਈਂ। ਪਰ ਆਪਣੀਆਂ ਬੁੜੀਆਂ ਨਹੀਂ ਇਹ ਕਹਿੰਦੀਆਂ। ਆਪਣੀਆਂ ਬੁੜੀਆਂ ਦਿਆ ਕਰਨਗੀਆਂ ਹੁਰ, ਵੀ ਜਿੱਦੇ ਉੱਠ ਖੜਿਆ ਸਾਰੇ ਕਾਸੇ ਦੀ ਹੁਰ ਕਰਦੇ। ਉਹਨੇ ਆਖਣਾ ਤਾਂ ਐਂ ਤੀ ਵੀ ਨੌਕਰ ਜਾਂਦੇ ਕੀ ਕੱਢ ਲਿਆਉਂਦੇ, ਖੱਟ ਕੇ ਲਿਆਂਦੀ ਥਾਲੀ, ਅੰਦਰ ਵੜਦੇ ਹੀ ਜੱਟ ਹੋ ਗਈ ਕਾਲੀ। ਉਹ ਕਹਿੰਦਾ ਨੌਕਰ ਜਾਂਦੇ ਕੀ ਕੱਢ ਲਿਆਉਂਦੇ, ਖੱਟ ਕੇ ਲਿਆਂਦੀ ਮੈਂਸ, ਅੰਦਰ ਵੜਦੇ ਹੀ ਜੱਟ ਹੋ ਗਈ ਕਾਲੀ। ਮੁੰਡੇ ਕਹਿੰਦੇ ਜੁੜਦਾ ਤਾਂ ਹੈ ਨਹੀਂ, ਕਹਿੰਦਾ ਜੁੜਦੇ ਜੜਦੇ, ਚੱਕ ਲਓ ਤੁਸੀਂ। ਉਹ ਸੁਣੀ ਦਾ ਐਂ ਬਾਈ, ਮੇਰੇ ਨਾਨਕੀ ਆ ਗਏ ਗਾਉਣ ਵਾਲੇ, ਉਹਨੇ ਲਵੇ ਲਵੇ ਮੰਜੇ ਡਾਹ ਲਏ। ਉਹ ਤਾਂ ਹੁਣ ਗਾਈ ਜਾਣ। ਉਹ ਕਹਿੰਦਾ ਵੀ ਸੁਣੋ ਤੁਸੀਂ ਉੱਠ ਕੇ, ਕਹਿੰਦਾ ਗਾਈ ਚੱਲੋ, ਤੁਹਾਡੇ ਤੇ ਇਤਬਾਰੀ ਆ ਸਾਨੂੰ।
ਉਹ ਕਹਿੰਦਾ ਗਾਈ ਚੱਲ ਤੂੰ ਬਸ।
ਸਾਨੂੰ ਹੁਣ ਪੁੱਤ ਮਗਰ ਜਿਵੇਂ ਕਿਸੇ ਨੇ ਸਿਓ ਚਰਾ ਲਏ, ਨੂਣ ਪਾ ਲਿਆ, ਇੱਕ ਕੇਲੇ ਖਾਂਦਾ ਜਾਂਦਾ ਸੀ ਤੇਰੇ ਵਰਗਾ। ਉਹ ਕਹਿੰਦਾ ਸਿਓ ਹੀ ਨਾ ਲੈ ਲਿਓ, ਇੱਕੋ ਹੀ ਦੁਕਾਨ ਤੇ ਲਿਆ ਕਹਿੰਦਾ। ਜਦੋਂ ਮਗਰ ਝਾਕਿਆ ਮੇਰੇ ਵਰਗਾ।
ਕੋਈ ਪੁਰਾਣੀ ਗੱਲ।
ਇੱਕ ਬੁੜੀ ਨੂੰ ਮੈਂ ਆਖਿਆ, ਭਾਈ ਕੀ ਕਹਿੰਦੀਆਂ ਨੇ? ਘਰ ਵਿੱਚ ਹੀ ਓ ਗੁੱਡੀ? ਬੜੀ ਭਲੇ ਘਰ ਦੀਆਂ ਹੱਥ ਦੀ ਛਕੀ ਆਂ, ਜਿੱਦਣ ਦੀ ਆਈ ਆਂ ਬੇੜੇ ਭਰਪੂਰ ਕਰਤੇ, ਤੇਰੇ ਹੱਥੋਂ ਜੱਸ ਨਹੀਂ। ਹਾਂ ਬਾਬਾ, ਕੰਜਰਾਂ ਨੇ ਬਥੇਰਾ ਕਰਿਆ ਮੈਂ ਤਾਂ। ਅਖੇ ਮੰਜਾ ਫੇਰ ਡਾਹੁਣੀ ਆ ਕਿ ਨਾ? ਕਹਿੰਦੀ ਫੇਰ ਕੀ ਕਰ ਲੇਗਾ? ਫੇਰ ਕਹਿੰਦਾ ਮੈਂ ਆਪ ਡਾਹ ਦੂੰਗਾ। ਹੁਣ ਤੂੰ ਐਂ ਲਾ ਲੈ, ਜਦੋਂ ਮੈਂ ਆਖਿਆ ਗਾ ਵੀ ਜਦੋਂ ਲੈ ਆਨੰਦ ਖਾਣਾ ਪੀਣਾ ਬੰਦ, ਵਿਚਾਲ ਦੀ ਕੰਧ, ਵੀ ਬੁੜੇ ਬੁੜੀ ਤੋਂ ਉੱਚੀ ਕਰ ਦੇ। ਜੇ ਉਹਨੇ ਪਾਲਿਆ ਤਾਂ ਤੇਰਾ ਖਸਮ ਬਣਿਆ ਇਹ। ਕਿਸੇ ਨੇ ਆਖਿਆ, ਮੁੰਡਿਆ ਓਏ, ਕਹਿੰਦਾ ਉੱਠ, 20 ਲੱਖ ਰੁਪਈਆ ਲਿਆ ਦੀ, ਪਾਣੀ ਤੇ ਚੱਲਣਾ ਹੈ। ਬਹੂ ਕਹਿੰਦੀ ਇਹ ਨਹੀਂ ਜਾਂਦਾ। ਕਹਿੰਦਾ ਕਿਉਂ ਨਹੀਂ ਜਾਂਦਾ? ਕਹਿੰਦੀ ਪਰਸੋਂ ਤਾਂ ਇਹਨੂੰ ਵੇਚ ਕੇ ਹਟਿਆ। ਠੀਕ ਆ ਕਿ ਨਾ? ਸਾਡੀ ਅਣਖ ਨਹੀਂ ਰਹੀ। ਮੈਂ ਬੁੜੀ ਨੂੰ ਆਖਿਆ, ਮੈਂ ਕਿਹਾ ਕਿਸੇ ਮੁੰਡੇ ਨੂੰ ਤੇਰੇ ਵਰਗੇ ਨੂੰ ਕਹਿ ਤਾ ਵੀ ਊਠ ਚੜ੍ਹੇਂਦੀ ਏ, ਮੁਹਾਰ ਫੜੇਂਦਾ ਤੇਰਾ ਕੀ ਲੱਗਦਾ? ਕਹਿੰਦੀ ਇਹਦਾ ਤਾਂ ਮੈਂ ਨਾਂ ਨਹੀਂ ਜਾਣਦੀ, ਮੇਰੇ ਨਾਂ ਹੈ ਜੀਆਂ, ਇਹਦੀ ਸੱਸ ਮੇਰੀ ਸੱਸ, ਦੋਨੇ ਮਾਵਾਂ ਧੀਆਂ। ਉਹ ਕਹਿੰਦੀ ਤੁਸੀਂ ਮੇਰੇ ਕੋਲੇ ਆ ਜਾਂਦੇ, ਮੈਂ ਦੱਸਦਾ ਦੀ ਬਛੂਆਣੇ ਦੀ। ਮੈਂ ਕਿਹਾ ਹੋਰ ਦੱਸ ਦੇ ਤੂੰ। ਮੈਂ ਕਿਹਾ ਸਭ ਤੋਂ ਪਹਿਲਾਂ ਮੈਂ ਜੰਮਿਆ, ਉਦੂੰ ਬਾਅਦ ਮੇਰਾ ਭਾਈ, ਰੌਲੇ ਗੋਲੇ ਵਿੱਚ ਮੇਰਾ ਪਿਓ ਹੋਇਆ, ਉਦੂੰ ਬਾਅਦ ਮੇਰੀ ਮਾਈ। ਮੈਂ ਕਿਹਾ ਦੱਸ ਦੀਂ, ਨਾਲੇ ਤੇਰੇ ਪਿਓ ਨੂੰ ਪੁੱਛ ਲਈਂ। ਆ ਗਈ ਮੇਰੀ ਗੱਲ? ਇਹ ਪੁੱਤ ਐਂ ਆ ਗੱਲ, ਇਨਸਾਨ ਜਦੋਂ ਨਾ ਮਤਲਬ ਦਇਆ ਸਿੰਘ ਦਾ ਇੱਕ ਜ਼ਿੰਦਗੀ ਵਿਲਾਸ ਸੁਣਿਆ ਹੋਣਾ ਤੁਸੀਂ। ਉਹਨੇ ਕੁਛ ਬੀੜ ਤੋਂ ਲਿਖਣ ਲੱਗਿਆ ਗੱਲਾਂ। ਉਹ ਕਹਿੰਦਾ, ਯਾਦ ਕਰ ਉਸ ਪਰਮਾਤਮਾ ਨੂੰ ਬੂੰਦ ਪਾਣੀ ਤੋਂ ਬੁਰਜ ਬਣਾਇਆ ਹੋਇਆ। ਕਾਰਾਗਰੀ ਦੇਖ ਪਰਮਾਤਮਾ ਦੀ, ਬਿਨਾਂ ਫੋਟੋ ਤਸਵੀਰ ਬਣਾਇਆ ਹੋਇਆ। ਵੇਲਾ ਯਾਦ ਕਰ ਸਿੱਕਮ ਦੇ ਰਹਿਣ ਵਾਲਾ, ਪੁੱਠਾ ਬੱਕਰੇ ਵਾਂਗ ਲਟਕਾਇਆ ਹੋਇਆ। ਇੱਥੋਂ ਦੀ ਹੱਥ ਪਾਏ ਹੁੰਦੇ ਨੇ, ਇੱਥੋਂ ਦੀ ਲੱਤਾਂ ਦੇ ਵਿੱਚ ਪਾ ਕੇ। ਯਾਦ ਕਰ ਤੂੰ ਆਪਦੇ ਜੰਮਣੇ ਦਾ, ਜਦੋਂ ਮਾਂ ਤੇ ਕੱਠ ਚੜ੍ਹਾਇਆ ਹੋਇਆ। ਯਾਦ ਕਰ ਤੂੰ ਲੋਰੀਆਂ ਲੈਣ ਵਾਲਾ, ਜਦੋਂ ਮਾਂ ਨੇ ਲਾਡ ਲਡਾਇਆ, ਉਹ ਮਾਂ ਬਾਪ ਦੀ ਕਦਰ ਵਿਸਾਰ ਬੈਠਾ, ਦਇਆ ਸਿੰਘਾ ਜੱਗ ਤੇ ਜ਼ੁਲਮ ਕਮਾਇਆ।
ਹੁਣ ਧੀ ਨੂੰ ਵੀ ਓਨਾ ਚਿਰ ਗੌ ਹੁੰਦੀ ਹੈ ਜਿੰਨਾ ਚਿਰ ਵਿਆਹੀ ਨਹੀਂ ਜਾਂਦੀ। ਪੁੱਤ ਨੂੰ ਵੀ ਤੁਸੀਂ ਦੇਖਿਆ ਹੋਣਾ।
ਸਹੀ ਗੱਲ ਹੈ।
ਇਹ ਮੈਂ ਕਹਿਣਾ ਹੁੰਦਾ, ਇਹ ਕੋਈ ਪੁਰਾਣੀ ਗੱਲ ਨਹੀਂ ਹੈਗੀ, ਨਵੀਂ ਗੱਲ ਤੁਹਾਨੂੰ ਦੱਸਦਾ। ਵੀ ਜਦੋਂ ਲੈ ਲੇ ਆਨੰਦ, ਖਾਣਾ ਪੀਣਾ ਬੰਦ, ਵਿਚਾਰ ਦੀ ਕੰਧ।
ਅੱਛਾ।
ਕੱਢੀਆਂ ਹੋਣਗੀਆਂ ਕੰਧਾਂ ਤੁਹਾਡੇ। ਠੀਕ ਆ ਕਿ ਨਾ? ਅਸੀਂ ਮਾਂ ਪਿਓ ਦੀ ਕਰਨੀ ਨਹੀਂ ਦੇ ਸਕਦੇ। ਜਿਹੜਾ ਮਾਂ ਪਿਓ ਨੇ, ਮਤਲਬ ਮਾਂ ਦੇ ਕਿਉਂ ਬੋਲ ਪੂਰੇ ਹੁੰਦੇ ਨੇ? ਮੈਂ ਤੈਨੂੰ ਆਪਦੀ ਦੱਸਦਾ ਗੱਲ। ਮੇਰੀ ਮਾਂ ਜਦੋਂ ਵੀ ਆਉਂਦੀ, ਉਹ ਕਹਿੰਦੀ ਪੈਰ ਧੋ, ਗਾਲਾਂ ਦੇ ਕੇ ਪੈਰ ਧੋਂਦੇ। ਮੈਨੂੰ ਕਹਿੰਦੀ, ਮਾਂ ਦੇ ਕਿਤੇ ਨਾ ਬਚਨ ਮੋੜਿਓ। ਜਿਹਨੇ ਬਣਾਇਆ ਤੂੰ, ਉਹਦੇ ਕੋਲੇ ਵਗ ਜੀਂ, ਜੇ ਮਾਂ ਦਾ ਸਰਾਫ ਆਊ ਨਾ, ਠੀਕ ਆ ਕਿ ਨਾ? ਇਹ ਜਿਹੜਾ ਮਤਲਬ ਸਰੀਰ ਆ ਆਪਣਾ, ਇਹ ਦਇਆ ਸਿੰਘ ਨੇ ਫੇਰ ਲਿਖਿਆ, ਕਹਿੰਦਾ ਅੱਵਲ ਅਵਲ ਦੇ ਨਾਲ ਪਛਾਣ ਖਾਂ ਤੂੰ ਕਾਇਆ ਕੋਠੜਾ ਕੌਣ ਬਣਾਉਣ ਵਾਲਾ। ਆਹ ਕੋਠਾ ਹੈ ਆਪਣਾ। ਕਿਹਦੇ ਸਿਰ ਤੇ ਗਾਫਲਾਂ ਤੈਨੂੰ ਨੀਂਦ ਆਉਂਦੀ, ਕਿਹੜਾ ਪਰਤ ਕੇ ਫੇਰ ਜਗਾਉਣ ਵਾਲਾ। ਗੰਦੇ ਉਦੋਂ ਚੋਂ ਦੇਖ ਪੈਦਾ ਕੀਤਾ, ਕਿਹੜਾ ਜੱਗ ਦਿਖਾਉਣ ਵਾਲਾ। ਦਇਆ ਸਿੰਘ ਨਾ ਮੌਤ ਨੂੰ ਖਲਕ ਸਮਝਦੀ, ਉਹ ਸਿਰ ਤੇ ਵਕਤ ਕੀ ਲਾਉਣ ਵਾਲਾ। ਮਰਨਾ ਨਾ ਭੁੱਲੀਂ, ਦੁਨੀਆ ਭੁੱਲ ਜੀਂ, ਖਾਣਾ ਭੁੱਲ ਜੀਂ, ਪਹਿਨਣਾ ਭੁੱਲ ਜੀਂ। ਠੀਕ ਹੈ ਕਿ ਨਾ? ਤੇ ਦੂਜੀ ਗੱਲ ਇਹ ਹੈ ਵੀ ਮਾਂ ਪਿਓ ਦਾ ਦੇਣ ਨਹੀਂ ਬੰਦਾ ਦੇ ਸਕਦਾ। ਆ ਗਈ ਮੇਰੀ ਗੱਲ? ਬੰਦੇ ਨੂੰ ਮਾਂ ਪਿਓ ਦੀ ਕਰਨੀ ਨਹੀਂ ਦੇ ਸਕਦਾ। ਇਹ ਯਾਦ ਰੱਖਿਓ ਤੁਸੀਂ ਗੱਲਾਂ, ਠੀਕ ਆ ਕਿ ਨਾ? ਤੇ ਫੇਰ ਦਇਆ ਸਿੰਘ ਨੇ ਆਖਿਆ, ਕਹਿੰਦਾ ਮੁੱਛਾਂ ਫੁੱਟੀਆਂ ਰੰਗ ਨੇ ਦੌਂਕ ਮਾਰੀ, ਲਾਲੀ ਵਾਂਗ ਕਪੂਰ ਦੇ ਚੜ੍ਹੀ ਰਹਿਣੀ। ਖਾ ਲੈ, ਖਰਚ ਲੈ, ਪੁੰਨ ਤੇ ਦਾਨ ਕਰ ਲੈ, ਮਾਇਆ ਵਿੱਚ ਨਾ ਜ਼ਮੀਨ ਦੇ ਪੜੀ ਰਹਿਣੀ। ਠੰਡੀਆਂ ਛਾਵਾਂ ਸੜਕੀਂ ਸੈਲ ਕਰ ਲੈ, ਬੱਕੀ ਵਿੱਚ ਨਾ ਤਬੇਲਿਆ ਖੜ੍ਹੀ ਰਹਿਣੀ। ਆਖਰ ਕਾਰ ਦੀ ਡੋਰ ਨੇ ਟੁੱਟ ਜਾਣਾ, ਕਹਿੰਦਾ ਗੁੱਡੀ ਸਦੋਂ ਨਹੀਂ ਜੱਗ ਤੇ ਚੜ੍ਹੀ ਰਹਿਣੀ। ਕਾਲੇ ਵਾਲ ਨਾ ਰਹਿਣ ਹਮੇਸ਼ਾ ਹੀ, ਸੋਹਣੇ ਦੰਦ ਨਹੀਂ ਮੋਤੀਆਂ ਲੜੀ ਰਹਿਣੀ। ਲੱਖ ਬੂਟੀਆਂ ਇਲਾਜ ਕਰ ਲੈ, ਜਿੰਦ ਨਹੀਂ ਹਕੀਮ ਦੀ ਫੜੀ ਰਹਿਣੀ। ਪਾ ਕੇ ਕਹਿੰਦਾ ਅਜਲ ਜਮੂਰ ਨੇ ਕੱਢਣੀ ਹੈ, ਜਿੰਦ ਸੰਘ ਦੇ ਵਿੱਚ ਨਾੜੀ ਰਹਿਣੀ। ਇੱਥੇ ਹੱਟ ਬਾਜ਼ਾਰ ਨਾ ਬਾਣੀਆਂ ਵੱਟਾ, ਤੱਕੜੀ ਸੇਰ ਨਾ ਧੜੀ ਰਹਿਣੀ। ਅੰਤ ਖਾਕ ਨੂੰ ਦੇਖ ਫਨਾ ਫਿੱਲਾ, ਕੋਠਾ ਕੰਧ ਸਤੀਰ ਨਾ ਕੜੀ ਰਹਿਣੀ। ਦਇਆ ਸਿੰਘਾ ਜਿਹੜੇ ਬਚਨ ਅਮੂਲ ਕਰਦੀ ਹੈ, ਜਿੰਦ ਨਹੀਂ ਇਲਮ 'ਚ ਪੜ੍ਹੀ ਰਹਿਣੀ। ਠੀਕ ਆ ਕਿ ਨਾ? ਫਨਾ ਫਿੱਲੀ ਹੋ ਜੂ ਕਹਿੰਦਾ ਦੁਨੀਆ। ਠੀਕ ਆ ਕਿ ਨਾ? ਉਰੇ ਮਾਣ ਨਹੀਂ ਪੁੱਤ, ਚਾਰ ਦਿਨਾਂ ਦਾ ਇਹ ਪ੍ਰਾਹੁਣਚਾਰੀ ਆਇਆ ਹੋਇਆ। ਜਦੋਂ ਸਾਡੇ ਦੇਸ਼ ਦੇ ਵਿੱਚ ਅੰਗਰੇਜ਼ ਆਏ, ਅੰਗਰੇਜ਼ਾਂ ਦੇ ਕੋਨੇ-ਕੋਨੇ ਦਾ ਪਤਾ ਲੈ ਲਿਆ, ਧਰਤੀ ਦਾ ਪਤਾ ਲੈ ਲਿਆ, ਸਾਰਾ ਕੁਛ ਦਾ ਪਤਾ ਲੈ ਲਿਆ, ਬੰਦਿਆਂ ਦਾ ਪਤਾ ਲੈ ਲਿਆ। ਕਹਿੰਦੇ ਸਾਨੂੰ ਦੋ ਚੀਜ਼ਾਂ ਦਾ ਪਤਾ ਨਹੀਂ ਲੱਗਿਆ।
ਇੱਕ ਤਾਂ ਪੰਜਾਬ ਦੀ ਬੋਤੀ ਦਾ, ਇੱਕ ਪੰਜਾਬ ਦੀ ਕੁੜੀ ਦਾ। ਅਖੇ ਉਹ ਕੀ ਗੱਲ? ਕੁੜੀ ਨੇ ਜਦੋਂ ਜਾਣਾ ਉਦੋਂ ਵੀ ਰੋਣਾ, ਜਦੋਂ ਆਉਣਾ ਉਦੋਂ ਵੀ ਰੋਣਾ। ਅੰਗਰੇਜ਼ ਕਹਿੰਦੇ ਸਾਨੂੰ ਪਤਾ ਨਹੀਂ ਵੀ ਇਹ ਪੇਕੀਂ ਰਹਿ ਕੇ ਖੁਸ਼ ਹੈ ਕਿ ਸਹੁਰੀਂ ਜਾ ਕੇ ਖੁਸ਼ ਹੈ। ਇੱਕ ਪੰਜਾਬ ਦੀ ਬੋਤੀ ਦਾ ਹਿਸਾਬ ਨਹੀਂ ਆਇਆ, ਭਾਰ ਤਾਂ ਧਰ ਦੇ ਤਾਂ ਵੀ ਆਵਾਂ, ਜੇ ਲਾਹ ਦੇ ਤਾਂ ਵੀ ਆਵਾਂ, ਪਤਾ ਨਹੀਂ ਇਹ ਧਰਾ ਕੇ ਖੁਸ਼ ਹੈ ਜਾਂ ਲਹਾ ਕੇ। ਆਪਣੀ ਖੜਿਆਉਣੀ ਤੇ ਲਾਲਿਆਂ ਦੀ ਹੋਰ ਖੜਿਆਉਣੀ। ਉਹ ਕਿਵੇਂ? ਇਹ ਤਾਂ ਕੜਿਆਲੀ ਖੜਿਆਊ ਚਾਹੇ ਕੜਿਆਲ ਖੜਿਆਵੇ, ਕਹਿਣਗੇ ਸਸਤਾ ਲਿਆਈਂ ਮਹਿੰਗਾ ਦੇਈਂ, ਸਸਤਾ ਲਿਆਈਂ ਮਹਿੰਗਾ ਦੇਈਂ। ਪਰ ਆਪਣੀਆਂ ਬੁੜੀਆਂ ਨਹੀਂ ਇਹ ਕਹਿੰਦੀਆਂ, ਆਪਣੀਆਂ ਬੁੜੀਆਂ ਦੀ। ਠੀਕ ਆ ਗੱਲ ਐ। ਲਾਲਾ ਤੇ ਜ਼ਿਮੀਂਦਾਰ ਰਲ ਗਏ ਦੋਨੇ। ਲਾਲਾ ਕਹਿੰਦਾ ਮੈਂ ਹੁਣ ਲੈ ਲੈਣਾ ਜ਼ਿਮੀਂਦਾਰ ਤੋਂ 50 ਰੁਪਈਏ। ਤੇ ਕਹਿੰਦਾ ਜ਼ਿਮੀਂਦਾਰਾ, ਕਿਤੇ 1 ਰੁਪਈਏ ਦਾ ਇੱਕ ਦਾਣਾ ਵਿਕਣਾ। ਜ਼ਿਮੀਂਦਾਰ ਕਹਿੰਦਾ ਠੀਕ ਹੈ। ਤਾਰ ਮੇਰਾ ਗਵਾਂਢੀ ਹੈਗਾ, ਛੇੜ ਲਈ ਗੱਲ। ਉਹ ਕਹਿੰਦਾ ਮੈਂ ਇੱਕ ਗਧਾ ਲੈ ਲਿਆ, ਗਧਾ। ਉਹ ਤੇ ਕਹਿੰਦਾ 125 ਮਣ ਰੂੰ ਲੱਦ ਤੀ। ਲਾਲਾ ਕਹਿੰਦਾ ਸੱਚੀ ਗੱਲ ਹੈ। ਜਦੋਂ ਕਹਿੰਦਾ ਨਾਲੇ ਵਿੱਚ ਦੀ ਲੰਘਾਉਣ ਲੱਗੇ, ਕਹਿੰਦਾ ਟੱਟੂ ਟੁੱਟ ਗਿਆ। ਸਾਨੂੰ ਕਹਿੰਦਾ ਜ਼ਿਮੀਂਦਾਰਾਂ ਨੂੰ ਹਿਸਾਬ ਹੁੰਦਾ ਭਾਈ, ਅਸੀਂ ਤਾਂ ਚੌਕਣੀ ਮਿੱਟੀ ਨਾਲ ਉਹ ਗਧਾ ਜੜ ਲਿਆ। ਜੜ ਕੇ ਕਹਿੰਦਾ ਪੁੱਤ ਦੀ ਵਿੱਚ ਦੀ ਬੇਰੀ ਹੋ ਗਈ। ਬੇਰੀ ਹੋਈ ਜਦੋਂ ਕਹਿੰਦਾ ਬੇਰ ਲੱਗਣ ਲੱਗ ਗਏ, ਜਵਾਕਾਂ ਨੇ ਮਾਰੇ ਕਰਨ, ਡਲੇ ਕੇਰਨ ਦੇ ਮਾਰੇ, ਤਾਂ ਉਹ 1 ਕਿੱਲਾ ਜ਼ਮੀਨ ਦਾ ਹੋ ਗਿਆ। ਲਾਲਾ ਕਹਿੰਦਾ ਠੀਕ ਹੈ। ਉਹ ਤੇ ਕਹਿੰਦਾ ਮੈਂ ਭਾਈ ਕਣਕ ਬੀਜੀ, ਜਿੱਥੇ ਬੱਦਲ ਹੋਇਆ ਕਰੇ ਟੱਟੂ ਨੂੰ ਹੱਕ ਕੇ ਲੈ ਜਾ ਕਰਾਂ, ਮੀਂਹ ਵਾਹ ਲਿਆ ਕਰਾਂ। ਫੇਰ ਕਹਿੰਦਾ ਮੇਰਾ ਭਾਈ ਤੀ ਫੌਜ ਚ, ਉੱਥੋਂ ਕਹਿੰਦਾ ਫੇਰ 50 ਹਾਥੀ ਮੰਗਾਏ, ਫੇਰ ਗਾਹਿਆ। ਕਹਿੰਦਾ ਲਾਲਾ ਕਹਿੰਦਾ ਇਹ ਤਾਂ ਗੱਪ ਹੈ ਭਾਈ। ਕਹਿੰਦਾ ਕੱਢ ਭਾਈ 50 ਰੁਪਏ। ਠੀਕ ਆ ਕਿ ਨਾ? ਅੱਛਾ, ਜਿਹੜਾ ਦਰਜੀ ਹੁੰਦਾ, ਉਹ ਸੁਨਿਆਰ ਦਾ ਗੁਰੂ ਹੁੰਦਾ। ਲਾਲਾ ਕਹਿੰਦਾ ਕਿ ਅਸੀਂ ਤੋਲ ਕੇ ਮਤਲਬ ਉਹ ਦਿੰਨੇ ਆਂ, ਸੁਨਿਆਰ ਕਹਿੰਦਾ ਚੀਜ਼ਾਂ, ਲਾਲਾ ਲਾ ਲੈ ਵੀ ਅਸੀਂ ਤੋਲ ਕੇ ਲੈਨੇ ਆਂ। ਉਹਨੇ ਦੇਖਿਆ, ਮਿਣਿਆ ਕੱਪੜਾ, ਵੀ ਕੱਪੜਾ ਆਪਣੇ ਹਿਸਾਬ ਤੇ ਆ। ਉਹਨੇ ਇੱਕ ਕੱਛਾ ਕੱਢ ਲਿਆ, ਕੱਛਾ। ਕੱਛਾ ਕੱਢ ਕੇ ਉਹ ਜੋਖ ਲਿਆ। ਉਹ ਆਈ ਸਿਉਣ ਪਾ ਲਿਆ ਕਰੇ ਰੇਤਾ ਉਹਨਾਂ, ਜਿਹੜਾ ਜੋਖਿਆ ਤੀ। ਉਹ ਸਾਰਾ ਸਿਉਣਾ ਜੀ ਖਪਾਤਾ।
ਲਾਲਾ ਕਹਿੰਦਾ, ਹੁਣ ਰੱਖ ਲਊਂਗਾ ਪੈਸੇ ਤਾਂ ਲੋਕ ਹੀ ਦੇਸੀ ਨੇ ਜੀ, ਚੋਂ ਰੱਖ ਲੈਣੇ ਉਹ ਕੱਪੜੇ। ਕਹਿੰਦਾ, ਜਿਹੜੀ ਉਹ ਨੀਕਰ ਬਣੀ ਆ, ਛੂਟ ਚੋਂ ਬਣੀ ਆ। ਤੇਰਾ ਤਾਂ ਪੂਰਾ ਕੱਪੜਾ। ਕਹਿੰਦਾ, ਮੇਰਾ ਤਾਂ ਪੂਰਾ। ਫੇਰ ਕਹਿੰਦਾ, ਉਹ ਛੂਟ ਤੋਂ ਤੇਰੇ ਵਾਲੇ ਚੋਂ ਕੱਢਿਆ। ਉਹਨੇ ਆਖਣਾ ਤਾਂ ਐਂ ਤੀ ਵੀ ਨੌਕਰ ਜਾਂਦੇ ਕੀ ਕੱਢ ਲਿਆਉਂਦੇ, ਖੱਟ ਕੇ ਲਿਆਂਦੀ ਥਾਲੀ, ਅੰਦਰ ਵੜਦੇ ਹੀ ਜੱਟ ਕੋ ਗਈ ਗਾਲੀ। ਉਹ ਕਹਿੰਦਾ ਨੌਕਰ ਜਾਂ
ਜਿਵੇਂ ਲੋਟ ਹੁੰਦਾ ਚੱਲਣ।
ਫੇਰ ਕਿਸੇ ਨੂੰ ਸਤਿ ਸ੍ਰੀ ਅਕਾਲ ਦਾ ਬਈ ਪਤਾ ਨਹੀਂ। ਹਰ ਇੱਕ ਬੰਦੇ ਨੂੰ ਨਹੀਂ ਪਤਾ ਸਤਿ ਸ੍ਰੀ ਅਕਾਲ ਦਾ ਵੀ ਸਤਿ ਸ੍ਰੀ ਅਕਾਲ ਕਿਹਨੂੰ ਬੁਲਾਈ ਦੀ ਹੁੰਦੀ ਹੈ, ਕਿਹਨੂੰ ਬੁਲਾਉਂਦੇ ਨੇ। ਠੀਕ ਆ ਕਿ ਨਾ? ਤੇ ਬੁੜੀਆਂ ਨੂੰ ਤਾਂ ਨਹੀਂ ਦਿਖਾਉਂਦੇ।
ਨਹੀਂ, ਜੇ ਤਾਂ ਕੋਈ ਗੱਲ ਏਦਾਂ ਦੀ ਆ।
ਨਹੀਂ, ਨਹੀਂ, ਐ ਨਹੀਂ ਗੱਲ।
ਚੱਲ ਜੇ ਤਾਂ ਆਪਾਂ ਪਾਉਣਾ।
ਹੁਣ ਤੂੰ ਐ ਲਾ ਲੈ।
ਸੁਣਾ ਦੇ ਕੋਈ ਨਾ ਫਿਰ, ਜੇ ਤਾਂ ਕੋਈ ਲੱਗੀ ਆਪਾਂ ਨੂੰ ਜੱਗ ਤੋਂ।
ਹੁਣ ਦੋ ਤਿੰਨ ਸਾਡੇ ਸਰਪੰਚ ਤੇ, ਉਹ ਕਹਿੰਦੇ, ਕੋਈ ਗੱਲ ਸੁਣਾ ਮੈਨੂੰ ਕਹਿੰਦੇ। ਮੈਂ ਕਿਹਾ, ਗੱਲ ਕੀ ਸੁਣਾਈਏ, ਜਿਹੜਾ ਮਰਜ਼ੀ ਜਿੱਤ ਗਿਆ, ਆਪਾਂ ਤਾਂ ਬਾਂਹ ਚੱਕ ਕੇ ਸਤਿ ਸ੍ਰੀ ਅਕਾਲ ਕਹਾਂਗੇ। ਉਹ ਸਾਨੂੰ ਮੈਂ ਕਿਹਾ ਬਾਂਹ ਨਹੀਂ ਚੱਕਦਾ। ਕਹਿੰਦੇ ਕਿਉਂ? ਮੈਂ ਕਿਹਾ ਐਂ ਕਰ ਦੂੰ ਵੀ ਇਹਦੇ ਉਹਦੀ ਵਜ੍ਹਾ, ਹੁਣ ਤਾਂ ਮੈਂ ਬਣ ਗਿਆ। ਠੀਕ ਆ ਕਿ ਨਾ?
ਪਹਿਲਾਂ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਸੀ।
ਹਾਂ, ਅੱਛਾ, ਦੂਜੀ ਗੱਲ, ਮੇਰੇ ਵਰਗੇ ਨੂੰ ਸਤਿ ਸ੍ਰੀ ਅਕਾਲ ਬੁਲਾ ਦੀ, ਤੁਹਾਡੇ ਵਰਗੇ ਨੂੰ ਦੋ ਨੂੰ। ਉਹ ਕਹਿੰਦਾ ਮੈਨੂੰ ਬੁਲਾਈ ਆ ਸਤਿ ਸ੍ਰੀ ਅਕਾਲ। ਉਹ ਕਹਿੰਦਾ ਮੈਨੂੰ ਬੁਲਾਈ ਆ। ਹੁਣ ਸਤਿ ਸ੍ਰੀ ਅਕਾਲ ਦਾ ਵੀ ਪਤਾ ਨਹੀਂ। ਹਾਂ, ਜਿਸ ਪੇ ਕਹਿੰਦਾ ਬੋਲ ਮਾਰਿਆ, ਕਹਿੰਦਾ ਬਜ਼ੁਰਗੋ ਖੜੇ ਹੋ, ਸਾਡਾ ਰੌਲਾ ਪੈ ਗਿਆ। ਸਤਿ ਸ੍ਰੀ ਅਕਾਲ ਕਿਹਨੂੰ ਬੁਲਾਈ ਆ? ਕਹਿੰਦਾ ਜਿਹੜਾ ਤੁਹਾਡੇ ਚੋਂ ਕਲਾਨਾ ਉਹਨੂੰ ਬੁਲਾਈ ਆ।
ਮੂਰਖ ਹੈ।
ਹੁਣ ਐ ਕਿਹੜਾ ਆਖੇ ਮੈਂ ਕਲਾਨਾ ਹੈਗਾ?
ਕਲਾਨਾ ਕੋਈ ਨਾ।
ਆ ਸਾਡੇ 10ਵੇਂ ਦਵਾਰ 'ਚ ਪਰਮਾਤਮਾ ਬੈਠਾ ਹੈ, ਇਹਨੂੰ ਸਲਾਮ ਬੁਲਾਉਣਾ। ਦੇਖੋ, ਗੁਰੂ ਨਾਨਕ ਕਹਿ ਕੇ ਗਿਆ ਹੈਗਾ ਵੀ ਆਪ ਤੋਂ ਵੱਡਿਆਂ ਦਾ ਸਵਾਗਤ ਕਰੀਏ। ਅਸੀਂ ਤਾਂ ਜਾਣਦੇ ਹੀ ਨਹੀਂ ਆਪ ਤੋਂ ਵੱਡੇ ਦਾ ਸਵਾਗਤ ਕਰਨਾ। ਹੈਂ, ਸਾਡੀਆਂ ਤਾਂ ਉਲਟ ਕਹਾਣੀਆਂ ਹੋ ਗਈਆਂ। ਜਿਹਨੇ ਤਾਂ ਮਾਂ ਹੁੰਦੀ ਹੈ, ਉਹਨੂੰ ਤਾਂ ਕਹਿਣਗੇ ਬੁੜੀਏ। ਬੁੜੀ ਅੱਗੇ ਅਸੀਂ ਸੱਸ ਨੂੰ ਕਹਿੰਦੇ, ਠੀਕ ਆ ਕਿ ਨਾ? ਅੱਛਾ, ਸੱਸ ਨੂੰ ਕਹਿੰਦੇ ਨੇ ਬੇਬੇ। ਕਿਉਂ? ਅਖੇ ਮੰਜਾ ਫੇਰ ਡਾਹੁਣੀ ਆ ਕਿ ਨਾ? ਕਹਿੰਦੀ ਫੇਰ ਕੀ ਕਰ ਲੇਗਾ? ਫੇਰ ਕਹਿੰਦਾ ਮੈਂ ਆਪ ਡਾਹ ਲੂੰਗਾ।
ਠੀਕ ਹੈ ਗੱਲ।
ਠੀਕ ਆ ਕਿ ਨਾ? ਹੁਣ ਤੂੰ ਐ ਲਾ ਲੈ, ਜਦੋਂ ਮੈਂ ਆਖਿਆ ਗਾ ਵੀ ਜਦੋਂ ਲੈ ਆਨੰਦ ਖਾਣਾ ਪੀਣਾ ਬੰਦ, ਵਿਚਾਲ ਦੀ ਕੰਧ, ਵੀ ਬੁੜੇ ਬੁੜੀ ਤੋਂ ਉੱਚੀ ਕਰ ਦੇ। ਮਾਂ ਦੀ ਕਰਨੀ, ਉੱਥੇ ਹੀ ਆ ਗਈ ਨਾ ਫਿਰ ਗੱਲ। ਠੀਕ ਆ ਕਿ ਨਾ? ਅਸੀਂ ਇਹ ਚੀਜ਼ਾਂ ਸਾਡੀਆਂ ਉਲਟ ਹੋ ਗਈਆਂ ਪੁੱਤ। ਕਿਸੇ ਨੇ ਆਖਿਆ, ਮੁੰਡਿਆ ਓਏ, ਕਹਿੰਦਾ ਉੱਠ, 30 ਲੱਖ ਰੁਪਈਆ ਲਿਆ ਦੀ, ਪਾਣੀ ਤੇ ਚੱਲਣਾ ਹੈ। ਬਹੂ ਕਹਿੰਦੀ ਇਹ ਨਹੀਂ ਜਾਂਦਾ। ਕਹਿੰਦਾ ਕਿਉਂ? ਅਸੀਂ ਸਾਡੇ ਪੰਜਾਬ ਨੂੰ ਛੱਡ ਕੇ ਤੁਰੇ ਜਾਂਦੇ ਆਂ। ਭਈਏ ਬੈਠੇ ਨੇ ਕੋਠੀਆਂ 'ਚ, ਅੱਜ ਦੇਖ ਲਓ, ਭਈਏ ਨੇ ਨਾਲੇ ਕਰਨਾ ਰਾਜ। ਤੁਹਾਡੇ ਕੋਲੇ ਦੇਖ ਲਓ, ਤੁਹਾਡੇ ਤੋਂ ਕੰਮ ਕਰਾਇਆ ਕਰਨਗੇ। ਜਦੋਂ ਆਏ ਤੇ ਉਹ ਪਤਾ ਕੀ ਕਹਿੰਦੇ ਅਸੀਂ? ਭਈਆ ਸਮਾਰ ਕੇ ਲਾਓ, ਸਰਦਾਰ ਜੀ ਸਮਾਰ ਕੇ ਲਾਤੇ ਹਾਂ। ਹੁਣ ਬੋਲਦੇ, ਭਈਆ ਸਮਾਰ ਕੇ ਲਾ, क्या बोलता है?
ਹੁਣ ਸਾਨੂੰ ਦਬਾਲ ਨਹੀਂ ਉਹ।
ਗੱਲ ਤਾਂ ਹੈ।
ਠੀਕ ਆ, ਐਮਐਲਏ ਇਹਨਾਂ ਦੇ ਬਣਨ ਲੱਗੇ, ਫੈਕਟਰੀਆਂ ਜੇ ਨੇ ਲੁਧਿਆਣੇ ਜਾ ਕੇ ਲੋ ਦੇਖ ਲਓ, ਐਮਐਲਏ ਨੇ। ਠੀਕ ਆ ਕਿ ਨਾ? ਅਸੀਂ ਸਾਡੇ ਪੰਜਾਬ ਨੂੰ ਛੱਡੀ ਜਾਂਦੇ ਆ, ਜਿਹਦੇ ਕੋਲ 100 ਕਿੱਲਾ ਉਹ ਵੀ ਤੁਰਿਆ ਜਾਂਦਾ। ਸਾਡੀ ਆਹ ਮਰ ਗਈ। ਆਹ ਅਲਬੇਲੇ ਨੇ ਕੋਈ ਸ਼ੇਰ ਚ ਆਖਿਆਗਾ, ਕਹਿੰਦਾ ਨਾਲ ਅਣਖ ਦੇ ਜਿਉਣਾ ਲੋਕੋ, ਬੇਅਣਖਿਆਂ ਦਾ ਮਰਨਾ, ਤੇ ਸ਼ੇਰਾਂ ਨੂੰ ਹੈ ਮਿਹਣਾ ਹੁੰਦਾ ਤੇ ਗਿੱਦੜਾਂ ਕੋਲੋਂ ਡਰਨਾ। ਭਗਤ ਸਿੰਘ ਹੋਰਾਂ ਦੀਆਂ, ਊਧਮ ਸਿੰਘ ਹੋਰਾਂ ਦੀਆਂ ਇਹਨਾਂ ਨੇ ਮੁੱਛਾਂ ਮੁੰਨਤੀਆਂ। ਠੀਕ ਆ ਕਿ ਨਾ? ਸਾਡੀਆਂ ਕੁੜੀਆਂ ਜਾ ਕੇ ਉੱਥੇ ਪੋਚੇ ਲਾਉਂਦੀਆਂ ਨੇ, ਕੀ ਪਤਾ ਹੈਗਾ। ਆਪਾਂ ਕੁੜੀ ਨੂੰ ਕੱਲੀ ਨਹੀਂ ਤੋਰਦੇ, ਚਾਚੇ ਤਾਏ ਨਹੀਂ ਤੋਰਦੇ। ਠੀਕ ਆ ਕਿ ਨਾ? ਸਾਡੀਆਂ ਅਣਖਾਂ ਮਰ ਗਈਆਂ, ਅਣਖ ਨਹੀਂ ਸਾਡੇ 'ਚ ਰਹੀ। ਠੀਕ ਆ ਕਿ ਨਾ? ਅਸੀਂ ਤਾਂ ਬੇਅਣਖੀ ਨਾਲ ਹੀ ਰੋਟੀ ਖਾਂਦੇ ਹਾਂ, ਸਾਡੀ ਅਣਖ ਉਣਖ ਨਹੀਂ ਰਹੀ। ਆ ਜਾਓ ਭਾਈ, ਤੁਸੀਂ ਵੀ ਸੁਣਾ ਦਿਓ, ਤੁਸੀਂ ਕਿਹੜਾ ਹੁਣ ਉਹ ਸੁਣੀਦਾ ਐ ਬਾਈ।
ਬਾਪੂ।
ਮੇਰੇ ਨਾਨਕੀ ਆ ਗਏ ਗਾਉਣ ਵਾਲੇ, ਉਹਨੇ ਲਵੇ ਲਵੇ ਮੰਜੇ ਡਾਹ ਲਏ। ਉਹਦਾ ਹੁਣ ਗਾਈ ਜਾਣ, ਉਹ ਕਹਿੰਦਾ ਵੀ
ਸੁਣੀ ਜਾਂਦੇ ਹਾਂ, ਵੀ ਗਾਈ ਚੱਲ।
ਉਹ ਕਹਿੰਦੇ ਤੂੰ ਸੁਣਾਈ ਚੱਲ, ਅਸੀਂ ਸੁਣੀ ਚੱਲਾਂਗੇ।
ਠੀਕ ਆ, ਤੁਹਾਡਾ ਫਿਰ ਹੈਗਾ।
ਅਸੀਂ ਭੱਜੇ ਜਾਂਦੇ ਆ ਬੱਛੂਆਣੇ ਜਾਂ ਕਿਤੇ ਵੀ। ਕੌਣ ਆਇਆ ਤੀ ਓਏ? ਗੁਰਦਾਸ ਮਾਨ ਆਇਆ ਤੀ ਯਾਰ। ਕੀ ਸੁਣਾਇਆ? ਐਂ ਤਾਂ ਪਤਾ ਨਹੀਂ, ਕਹਿੰਦੇ ਨੇ ਕੰਡੇ ਕੱਢਤੇ।
ਕੰਡੇ ਕੱਢਤੇ, ਕੰਡੇ ਕੱਢਤੇ।
ਕੱਲੇ ਕੰਡਿਆਂ ਦਾ ਯਾਦ ਹੈ। ਜੇ ਕਿਤੇ ਵੀ ਜਾਂਦੇ ਹੋ, ਜੇ ਕੁਛ ਲੈ ਕੇ ਨਾ ਆਏ, ਜਾਏ ਦਾ ਫਾਇਦਾ ਕੀ ਉੱਥੇ?
ਕੋਈ ਸਿੱਖੀ ਨਾ ਆਪਾਂ।
ਉੱਥੇ ਸਿੱਖੇ ਹੀ ਨਾ ਕੁਛ। ਠੀਕ ਆ ਕਿ ਨਾ? ਹੁਣ ਕਈ ਮੈਨੂੰ ਕਹਿੰਦੇ ਨੇ, ਤੂੰ ਪੜ੍ਹਿਆ? ਮੈਂ ਕਿਹਾ ਮੈਂ ਤਾਂ ਭਾਈ ਬੁੱਧੂ ਆ, ਅਨਪੜ੍ਹ ਹੈਗਾ। ਠੀਕ ਆ ਕਿ ਨਾ? ਤੇ ਇਹ ਚੀਜ਼ਾਂ ਦਾ ਤੁਸੀਂ ਮਤਲਬ ਰੱਖਿਆ ਕਰੋ, ਜੇ ਕੋਈ ਚੀਜ਼ ਸੁਣਦੇ ਹੋ, ਬਾਣੀ ਸੁਣਦੇ ਹੋ, ਕੁਛ ਵੀ ਸੁਣਦੇ ਹੋ, ਉੱਥੋਂ ਕੁਛ ਨਾ ਕੁਛ ਲੈ ਕੇ ਤਾਂ ਆਓ ਯਾਰ।
ਅਮਲ ਕਰੋ।
ਅਮਲ ਕਰੋ ਚੀਜ਼ਾਂ ਦਾ। ਅਸੀਂ ਤਾਂ ਬਿਨੀ ਅਮਲੇ ਫਿਰਦੇ ਹਾਂ। ਠੀਕ ਆ ਕਿ ਨਾ? ਫਰੀਦ ਨੇ ਕੀ ਆਖਿਆ? ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਛ ਪਾਏ। ਫਰੀਦਾ ਲੰਮ ਤਲਮੀਆਂ ਕਬਰਾਂ ਉੱਤੇ ਕੱਖ ਪਏ, ਕਹਿੰਦਾ ਉਧਰੋਂ ਕੋਈ ਨਾ ਬੌੜਿਆ, ਇਧਰੋਂ ਲੱਖ ਗਏ। ਕਹਿੰਦਾ ਮਰੇ ਹੋਏ ਆਉਂਦੇ ਨਹੀਂ ਮੈਂ ਦੇਖੇ, ਮਰਦੇ ਜਾਂਦੇ ਦੇਖੇ ਨੇ। ਠੀਕ ਆ ਕਿ ਨਾ? ਹੁਣ ਤੂੰ ਐ ਲਾ ਲੈ ਵੀ ਮੇਰੇ ਬਾਪੂ ਜੀ ਕਹਿੰਦਾ ਹੁੰਦਾ, ਕਹਿੰਦਾ ਘਰ ਦੇ ਤੇਰੇ ਨੇ ਮਸਲਾ ਮਥਾ ਲਿਆ, ਸੀੜੀ ਲਿਆਉਂਦੇ ਯਾਰ। ਚੌ ਜਣਿਆਂ ਨੇ ਚੱਕਿਆ, ਹੋ ਕੇ ਚੱਲਿਆ ਸਵਾਰ। ਗੇੜਾ ਦੇ ਕੇ ਕਹਿੰਦਾ ਮੱਘੀ ਭੰਨਤੀ, ਕਾਨੀ ਬਦਲ ਗਏ ਚਾਰ। ਜਾਂਦੀ ਵਾਰੀ ਬੰਦਿਆ ਪੈਸੇ ਮਿਲ ਗਏ ਤਾਂਬੇ ਦੇ ਚਾਰ। ਤੈਨੂੰ ਕਹਿੰਦਾ ਉੱਤੇ ਚਿਖਾ ਦੇ ਧਰਨਗੇ, ਅੱਗ ਲਾਉਣਗੇ ਸੀਖੀਆਂ ਬਾਲ। ਜਾਓ ਬੰਦਿਆ ਹਵਾਲੇ ਰੱਬ ਦੇ, ਮੁੜ ਕੇ ਆਉਣਾ ਨਹੀਂ ਇਸ ਬਾਜ਼ਾਰ। ਇਹ ਦੁਨੀਆ ਤੇ ਫੇਰ ਨਹੀਂ ਆਉਣਾ। ਤੂੰ ਮੇਲਾ ਦੇਖਣ ਆਇਆ, ਉਰੇ ਮੇਲਾ ਉਹ ਹੈ।
ਜੇ ਕਿਸੇ ਨਾਲ ਊਈਂ ਸਿੰਗ ਫਸਾਈ ਗਿਆ, ਫਿਰ ਤਾਂ ਕੀ ਕਹਿਣਾ? ਠੀਕ ਆ ਕਿ ਨਾ? ਆਹ ਸਾਡੀਆਂ ਬੁੜੀਆਂ ਐਕਸੀਡੈਂਟ ਬਾਹਲੀਆਂ ਕਰਾਉਣ ਲੱਗ ਗਈਆਂ। ਇਹ ਪਤਾ ਕੀ ਕਰਾਉਂਦੀਆਂ ਨੇ? ਹੁਣ ਬੰਦਾ ਤਾਂ ਸਿਆਣਾ ਹੈਗਾ, ਤਾਰ ਹੈ, ਹੌਲੀ ਤੋਰੂ ਮੋਟਰਸਾਈਕਲ ਨੂੰ। ਤੂੰ ਤਾਂ ਕਿਹੜਾ ਦਬਲਦਾ, ਆਪਣਾ ਮੁੰਡਾ ਤਾਂ ਦਰਖਤ ਘੁੰਮਣ ਲਾ ਦਿੰਦਾ। ਉਹ ਦੂਜੇ ਦਿਨ ਨੂੰ ਫੇਰ ਜ਼ਿਆਦੇ ਡੱਕਰਦਾ, ਐਂ ਪਤਾ ਲੱਗਦਾ ਨਾਲੇ ਬੁੜੀ ਡਿੱਗ ਗਈ, ਮਰ ਗਈ, ਨਾਲੇ ਮੁੰਡਾ ਉਹ ਹੋ ਗਿਆ। ਠੀਕ ਆ ਕਿ ਨਾ? ਇਹ ਕਿਹਦੇ ਵਾਸਤੇ ਵੀ ਆ? ਪੰਡਤਾ, ਤੂੰ ਸੁਣਾ ਦੇ ਯਾਰ।
ਤੂੰ ਤਾਂ ਕਰਦਾ ਰਹਿਣਾ ਸੇਵਾ।
ਹਾਂ? ਲੈ। ਹਾਂ, ਫਿਰ ਉੱਥੇ ਆ ਬੁੜੀਆਂ ਨੂੰ ਪੰਡਤ ਰੋਂਦੇ। ਕੀ ਕਹਿੰਦੀਆਂ ਨੇ? ਘਰ ਵਿੱਚ ਹੀ ਹੋ ਗੁੱਡੀ, ਬੜੀ ਭਲੇ ਘਰ ਦੀਆਂ। ਹੁਣ ਇਨਸਾਨ ਹੈ ਜਿਹੜਾ, ਬੋਲੀਆਂ ਆਪਦੀ ਮਤਲਬ ਲੜਕੀ 'ਚ ਵੀ ਪਾ ਸਕਦਾ ਤੂੰ। ਕਹਿੰਦਾ, ਕੀ ਮਨ ਮੇਰੇ ਤੈਂ ਕਰ ਲਿਆ ਜੱਗ ਰਹਿ ਕੇ, ਚੰਨਣ ਵਰਗੀ ਦੇਹੀ ਗਾਲ ਲਈ ਬਾਂਸਾਂ ਵਾਂਗੂ ਖਹਿ ਕੇ। ਭੇਜਿਆ ਤੀ ਤੂੰ ਨਾਮ ਜਪਣ ਨੂੰ, ਨਾਮ ਨਹੀਂ ਜਪਿਆ ਬਹਿ ਕੇ। ਦੁੱਖੜੇ ਭੋਗੇਂਗਾ ਨਰਕਾਂ ਦੇ ਵਿੱਚ ਪੈ ਕੇ। ਕੀ ਤੂੰ ਕੌਲ ਕਰਾਰ ਤੂੰ ਬੰਦੇ ਕਰਕੇ ਆਇਆ, ਨਾਮ ਜਪਣ ਤੇ ਦਾਨ ਕਰਨ ਨੂੰ ਦੁਨੀਆ ਉੱਤੇ ਆਇਆ। ਜਿਸ ਦਾ ਐ ਤੂੰ ਖੁਦ ਹੀ ਭੇਜਿਆ। ਸਾਨੂੰ ਹੁਣ ਪੁੱਤ ਮਗਰ ਜਿਵੇਂ ਕਿਸੇ ਨੇ ਸਿਓ ਚਰਾ ਲਏ, ਨੂਣ ਪਾ ਲਿਆ, ਇੱਕ ਕੇਲੇ ਖਾਂਦਾ ਜਾਂਦਾ ਸੀ ਤੇਰੇ ਵਰਗਾ। ਉਹ ਕਹਿੰਦਾ ਸਿਓ ਹੀ ਨਾ ਲੈ ਲਿਓ, ਕੇਲੇ, ਫੋਲਕ ਖਾਂਦਾ ਹੋਵੇ। ਕਹਿੰਦਾ ਮੂਹਰਲੇ ਕਨੀ ਨਾ ਝਾਕ, ਮਗਰਲੇ ਕਨੀ ਝਾਕ। ਬੰਦਾ ਆਪਦੇ ਪਿਛੋਕਾ ਨਾ ਭੁੱਲੇ ਮਗਰਲਾ। ਠੀਕ ਆ ਕਿ ਨਾ ਪੁੱਤ? ਹਾਂ, ਮੂਹਰੇ ਨਿਗਾਹ ਨਾ ਮਾਰੇ ਵੀ ਮੈਂ ਅਫਸਰ ਹੋ ਗਿਆ। ਠੀਕ ਆ ਕਿ ਨਾ? ਕਈ ਬੰਦੇ ਐਸੇ ਨੇ ਪੜ੍ਹੇ ਨਹੀਂ, ਅਨਪੜ੍ਹ ਐ, ਠੀਕ ਆ ਕਿ ਨਾ? ਮਾਪਿਆਂ ਨੇ ਪੜ੍ਹਾਏ ਨਹੀਂ ਹੈਗੇ।
ਫੌਜੀ ਵਾਲੀ ਗੱਲ।
ਉਹਨੇ ਮੇਰੇ ਅਕਾਲ ਪੁਰਖ ਨੇ ਤਾਂ ਸਾਡਾ ਬਹੁਤ ਵੱਡਾ ਮਾਸਟਰ ਹੈ, ਜਿਹਨੇ ਅਸੀਂ ਪੜ੍ਹਾਏ ਆ, ਪਰ ਉਹਦੇ ਮਾਪਿਆਂ ਨੇ ਨਹੀਂ ਪੜ੍ਹਾਏ। ਸਾਰਾ ਸਕੂਲ ਮਗਰ ਹੁੰਦਾ, ਦੁਆਨੀ ਰੋਜ਼ ਲਿਆਉਂਦਾ ਮੈਂ ਇਨਾਮ ਦੀ। ਸਾਡੇ ਲੋਕਾਂ ਦੀ ਮਤਲਬ ਮਗਰ ਖਿੱਚੂ ਤੀ ਨਿਗਾਹ, ਠੀਕ ਆ ਕਿ ਨਾ? ਫੇਰ ਫੌਜ 'ਚ ਜਾਂਦਾ ਤੀ, ਫੌਜ 'ਚ ਨਹੀਂ ਜਾਣ ਦਿੱਤਾ। ਕਹਿੰਦਾ ਜਾਣ ਸਾਰ ਵਰਦੀ ਪਵਾ ਦੂੰ, ਚੱਲ। ਠੀਕ ਆ ਕਿ ਨਾ? ਇਹ ਜਦੋਂ ਸਾਡੀ ਸੋਚ ਛੋਟੀ ਹੋਵੇ ਨਾ, ਜਿਹੜੇ ਬੰਦਿਆਂ ਦੀਆਂ ਵੱਡੀਆਂ ਸੋਚਾਂ ਨੇ, ਉਹਦੇ ਵੱਡੇ ਕੰਮ ਹੁੰਦੇ ਜਾਣਗੇ। ਠੀਕ ਆ? ਫੇਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਬੰਦੇ ਨੂੰ ਕਿਤੇ ਸਤਸੰਗਾਂ 'ਚੋਂ ਗਿਆਨ ਆਉਂਦਾ, ਗੁਰਦੁਆਰਿਆਂ 'ਚੋਂ ਕਿਤੇ ਨਹੀਂ ਗਿਆਨ ਆਉਂਦਾ। ਗਿਆਨ ਤਾਂ ਤੈਨੂੰ ਆਟੋਮੈਟਿਕ ਆਊ। ਤੁਸੀਂ ਹੁਣ ਐ ਲਾ ਲਿਓ ਵੀ ਜਿਹੜੀ ਫਲ ਵਾਲੀ ਚੀਜ਼ ਹੈ, ਉਹ ਧਰਤੀ ਨੂੰ ਮੱਥਾ ਟੇਕੂ, ਇਨਸਾਨ ਕਿਉਂ ਨਹੀਂ ਟੇਕਦਾ? ਇਨਸਾਨ ਦੇ ਅੰਦਰ ਗੁਮਾਨ ਹੈ, ਮੇਰੇ ਕੋਲੇ ਮਾਇਆ, ਮੇਰੇ ਕੋਲ ਗੱਡੀਆਂ ਨੇ, ਮੇਰੇ ਕੋਲ ਜਾਇਦਾਦਾਂ ਨੇ, ਇੱਥੇ ਹੀ ਪਈਆਂ ਰਹਿ ਜਾਣਗੀਆਂ, ਦੇਖਣੇ ਨਾਲ ਕੁਛ ਨਹੀਂ ਜਾਣਾ। ਠੀਕ ਆ ਕਿ ਨਾ? ਇਨਸਾਨ ਉੱਚਾ ਹੋ ਕੇ ਤੁਰਦਾ ਹੈ, ਕਿ ਮੈਂ ਯਾਰ ਐਡੀ ਡਿਗਰੀ ਦਾ ਮਾਲਕ ਹਾਂ, ਜਾਂ ਤੁਸੀਂ ਆਖੋਗੇ ਅਸੀਂ ਇਹ ਫਿਲਮਾਂ ਤਿਆਰ ਕਰਦੇ ਹਾਂ, ਫਲਾਨੀ ਚੀਜ਼ ਤਿਆਰ ਕਰਦੇ ਹਾਂ, ਪਰ ਥੱਲੇ ਨਹੀਂ ਦੇਖਦੇ ਸਾਡੇ ਕੀੜੀ ਆਉਂਦੀ। ਬਾਣੀ 'ਚ ਫੇਰ ਲਿਖਿਆ, ਕਹਿੰਦਾ ਕੀੜੀ ਤੁੱਲ ਨਾ ਹੋਵਨੇ ਜੇ ਨਾ ਮਨੋਂ ਵਿਸਰੇ। ਕਹਿੰਦਾ ਤੂੰ ਕੀੜੀ ਤੁੱਲ ਵੀ ਨਹੀਂ ਹੈ। ਠੀਕ ਆ ਕਿ ਨਾ? ਜੇ ਪਹਾੜਾਂ ਜਿੰਨਾ ਤੇਰਾ ਕਹਿੰਦਾ ਸਿਉਨਾ ਹੋਵੇ, ਚਾਂਦੀ ਹੋਵੇ, ਤੂੰ ਕੀੜੀ ਤੁੱਲ ਫੇਰ ਵੀ ਨਹੀਂ ਹੈਗਾ। ਪਰ ਅਸੀਂ ਤਾਂ ਯਾਰ ਬੇਪਰਵਾਹੀਆਂ, ਅਸੀਂ ਗੁਰਦੁਆਰੇ ਜਾਂਦੇ ਹਾਂ, ਇੱਕ ਢਿੱਡ ਭਰਨ ਜਾਂਦੇ ਹਾਂ, ਉੱਥੇ ਦਾਨ ਦੂਨ ਨਹੀਂ ਅਸੀਂ ਕਰਦੇ। ਫਿਰ ਪਤਾ ਕੀ ਕਹਿੰਦੇ ਹੁਣ ਦੇ ਮੁੰਡੇ, ਮੈਂ ਤੈਨੂੰ ਦੱਸਦਾ, ਮੱਥਾ ਟੇਕਣ ਵਗ ਗਿਆ ਮੈਂ, ਮੈਨੂੰ ਘਰੋਂ ਕਹਿੰਦੇ ਨੇ ਰੋਟੀ ਖਾ ਕੇ ਜਾਇਆ ਕਰ। ਉਹ ਹੁਣ ਕਾਹਨੂੰ ਆ ਗਿਆ, ਜਦੋਂ ਮਾਲ ਹੁੰਦਾ ਚੰਗਾ ਉਦੋਂ ਆ ਜਾਂਦਾ ਤੂੰ। ਇਹ ਮਾਲ ਬਣਾ ਛੱਡਿਆ ਅਸੀਂ, ਜਦੋਂ ਪੁੰਨ ਕਰਦਾ ਕੋਈ, ਫਿਰ ਅੱਡ ਹੋ ਕੇ ਕਹਿੰਦੇ ਨਾ, ਐਦੂੰ ਚੰਗਾ ਹੋਰ ਨਹੀਂ ਮਾਲ। ਲੈ, ਮਾਲ ਆਪਣੇ ਪਸ਼ੂ ਵੀ ਬੰਨ੍ਹੇ ਨੇ, ਮਾਲ ਆਪਣਾ ਭੁੱਕੀ ਵੀ ਆਉਂਦੀ ਹੈ, ਚਿੱਟਾ ਵੀ ਆਉਂਦਾ, ਸਾਰਾ ਕੁਛ ਹੀ ਮਾਲ ਬਣ ਗਿਆ। ਠੀਕ ਆ ਕਿ ਨਾ? ਇਹ ਅਸੀਂ ਭੁੱਲੀ ਪਏ ਆ ਪੁੱਤ। ਠੀਕ ਆ ਕਿ ਨਾ? ਕਿਤੇ ਗੱਲਾਂ ਇਹ ਤੁਸੀਂ ਭੁੱਲਣ ਵਾਲੀਆਂ ਹੈ ਹੀ ਨਹੀਂ ਹੈਗੀਆਂ। ਠੀਕ ਆ ਕਿ ਨਾ? ਬਾਣੀ ਦਾ ਇੱਕ ਇੱਕ ਤੁਕ ਜੇ ਅਸੀਂ ਮਤਲਬ ਸੁਣੀਏ, ਸੁਣਦੇ ਨਹੀਂ ਅਸੀਂ। ਅਸੀਂ ਤਾਂ ਢਿੱਡ ਭਰਿਆ, ਬਾਬਾ ਦੇਖਦੇ ਹੀ ਪਿੱਤਰ ਬਣਿਆ ਉਹਨੇ। ਠੀਕ ਆ ਕਿ ਨਾ? ਤੁਸੀਂ ਬਾਣੀ ਸੁਣੋ, ਕੀ ਕਹਿੰਦੀ ਹੈ ਬਾਣੀ। ਅਸੀਂ ਵੱਡੀ ਸੜਕ ਤੇ ਉਤਰ ਗਏ, ਜਿਹੜਾ ਉਹਨੂੰ ਮੰਨਦਾ ਹੈਗਾ, ਜ਼ਰੂਰ ਇੱਕ ਇੱਕ ਤੁਕ ਤੁਹਾਨੂੰ ਨਾ ਜਵਾਬ ਦੇਊਗੀ ਜ਼ਿੰਦਗੀ 'ਚ। ਵੱਡੀ ਸੜਕ ਤੇ ਉਤਰ ਗਏ, ਖਾਸੀ ਦੂਰ ਤੁਰ ਕੇ ਜਾਣਾ, ਮੇਰੇ ਸਿੰਘਣੀ ਨੂੰ ਮਤਲਬ ਸ਼ੂਗਰ ਸਾਗਰ ਹੈ, ਤੁਰਿਆ ਨਹੀਂ ਜਾਂਦਾ। ਕਹਿੰਦੀ ਹੁਣ ਇਲਾਜ? ਮੈਂ ਕਿਹਾ ਯਾਦ ਕਰ ਉਹਨੂੰ। ਕਹਿੰਦੀ ਇੱਥੇ ਕਿਹੜਾ ਭੀਖੀ ਬੁਢਲਾਡਾ ਆ ਜਾਊਗਾ ਕੋਈ। ਜਦੋਂ ਅਸੀਂ 10 ਕਰਮਾਂ ਤੁਰੇ, ਗੱਡੀ ਆਉਂਦੀ ਆ। ਠੀਕ ਆ ਕਿ ਨਾ? ਮੈਂ ਕਿਹਾ ਬਾਣੀ ਕਹਿੰਦੀ ਆ ਵੀ ਇੱਥੇ ਜਿੱਥੇ ਕੋਈ ਨਹੀਂ ਉੱਥੇ ਤੇਰੀ ਰੱਖ, ਜਿੱਥੇ ਕੋਈ ਨਹੀਂ ਝੋਤਾਂ 'ਚ ਉੱਥੇ ਤੈਨੂੰ ਪਰਮਾਤਮਾ ਜ਼ਰੂਰ ਆਊਗਾ। ਜੇ ਤੇਰਾ ਮਨ ਆ, ਸਾਡੇ ਮਨ ਨਹੀਂ, ਅਸੀਂ ਚਿੱਟੇ ਕੱਪੜੇ ਪਾ ਲੈਣ, ਸਾਡੇ ਮਨ ਕਾਲੇ ਨੇ। ਭਾਈ ਭਾਈ ਨਾਲ ਧੋਖਾ ਕਰੀ ਜਾਂਦਾ, ਠੱਗੀ ਮਾਰੀ ਜਾਂਦੇ ਨੇ। ਠੀਕ ਆ ਕਿ ਨਾ? ਜਿੰਨੇ ਵੀ ਕੋਈ ਆ ਠੱਗੀ ਚੱਲਦੀ ਹੈ, ਜੇ ਸੱਚ ਦੇ ਰਾਹ ਤੇ ਨਾ ਚੱਲੇ ਬੰਦਾ। ਨਾਨਕ ਨਹੀਂ ਆ ਓੜਕ ਸੱਚ ਤਰੇ, ਅਸਲ ਸੱਚ ਨੇ ਤਰਨਾ ਗਾ, ਕਿੰਨੀ ਕੁਛ ਕਰ ਲੈ। ਠੀਕ ਆ ਕਿ ਨਾ? ਗੱਲਾਂ ਇਹ ਨੇ ਪੁੱਤ, ਹੁਣ 4 ਵਜੇ ਦੇਖ ਬਾਣੀ ਸਾਨੂੰ ਕੀ ਕਹਿੰਦੀ ਆ। ਕਬੀਰਾ ਪਿਆ ਕਿਆ ਕਰੇ ਉੱਠ ਕੇ ਜਬ ਮਰਾਰ, ਇੱਕ ਦਿਨ ਐਸਾ ਸੋਮਣਾ ਲੰਮੇ ਪੈਰ। ਸਾਨੂੰ ਬਾਣੀ ਕਹਿੰਦੀ ਹੈ 4 ਵਜੇ ਵੀ ਉੱਠ ਤੂੰ। ਅਸੀਂ ਕਹਿੰਦੇ ਨੇ
ਕਿਉਂ ਵੜਦਾ?
ਠੀਕ ਹੈ।
ਸੁਣਾ ਦੇ ਜੀ, ਤੂੰ ਵੀ ਕੋਲੇ ਬੈਠਾਂਗਾ।
ਮੈਂ ਤਾਂ ਕੁਛ ਨਾ ਹੋਇਆ।
ਉਹ ਤੈਨੂੰ ਮੋਦੀ ਸੱਦ ਲੂਗਾ।
ਮੋਦੀ ਤਾਂ ਸੱਦੀ ਪਿਆ।
ਹੈਂ?
ਉਹ ਤਾਂ ਸੱਦੀ ਪਿਆ ਮੋਦੀ ਦਾ।
ਅੱਛਾ ਜੀ। ਦੇਖੋ, ਰਾਜ ਕਰੇ, ਗੱਲ ਸੁਣੋ, ਰਾਜ ਕਰੇ ਸਾਡੇ ਕਨੀਓਂ ਮੁਸਲਮਾਨ ਕਰੇ, ਸਾਡੀ ਪਰਜਾ ਨੂੰ ਸੌਖੀ। ਠੀਕ ਆ ਕਿ ਨਾ? ਅਸੀਂ ਮੁਸਲਮਾਨਾਂ ਨੂੰ ਹੀ ਸਾਡਾ ਯਾਰ ਗੁਰੂ ਕੱਢਿਆ, ਗੁਰੂ ਗੋਬਿੰਦ ਸਿੰਘ ਜੀ। ਲੈ ਬਾੜਿਆਂ ਨੂੰ ਤਾਂ ਐ ਨਹੀਂ ਪਤਾ ਵੀ ਦੇਗ 'ਚ ਕਿਰਪਾਨ ਕਿਹਨੇ ਫੇਰੀ ਆ, ਕੀ ਕਰਦੇ ਤੇ। ਉਹ ਜਦੋਂ ਆਪਦੇ ਮਿੱਤਰ ਕੋਲੇ ਗਿਆ, ਜਦੋਂ ਵਕਤ ਪੈ ਜਾਂਦਾ ਨਾ ਪੁੱਤ, ਉਦੋਂ ਕੋਈ ਨਹੀਂ ਸਿਆਣਦਾ।
ਕੋਈ ਨਹੀਂ।
ਠੀਕ ਆ ਕਿ ਨਾ? ਉਹਦਾ ਮਿੱਤਰ ਬਾਹਰ ਨਿਕਲਿਆ, ਕਹਿੰਦਾ ਆਪਦੇ ਪੁੱਤ ਤਾਂ ਮਰਵਾ ਲਏ, ਹੁਣ ਸਾਡੇ ਹੀ ਮਰਵਾਉਣ ਨੂੰ ਫਿਰਦਾ। ਉਹਦਾ ਨੌਕਰ ਛੱਡ ਕੇ ਆਇਆ, ਉਹ ਵੈਦ ਤੀ ਮੁਸਲਮਾਨ। ਉਹ ਜਾ ਕੇ ਵਿਚਾਰੇ ਦੇ ਨਾ ਸਾਡੇ ਗੁਰੂ ਦੇ ਨਾਂ ਦਾ ਜੋੜੇ ਤੇ ਨਾ ਚੋਲਾ ਪਾਟਿਆ ਪਿਆ ਤੀ, ਉੱਥੇ ਜਾ ਕੇ ਸਾਰੇ ਟੱਬਰ ਨੇ ਸਵਾਗਤ ਕਰਿਆ ਉਹਦਾ, ਕੰਡੇ ਕੱਢੇ। ਜਦੋਂ ਉਹ ਕੱਢਿਆ ਉੱਚੇ ਦਾ ਪੀਰ ਬਣਾ ਕੇ, ਕਹਿੰਦਾ ਕੌਣ ਹੈ ਵੀ? ਉਹ ਡਰ ਡਰ ਹੀ ਹੁੰਦਾ ਯਾਰ, ਆਪਾਂ ਭੇਸ ਬਦਲਾ ਕੇ ਲੰਘਾਂਗੇ ਉੱਥੋਂ। ਕਹਿੰਦੇ ਜੀ ਸਾਡੇ ਉੱਚੇ ਦਾ ਪੀਰ ਹੈ। ਫਿਰ ਕਹਿੰਦਾ ਗਊ ਦਾ ਮੀਟ ਖਾਵੇ।
ਅੱਛਾ ਜੀ।
ਕਹਿੰਦੇ ਗੁਰੂ ਜੀ ਮੀਟ, ਕਹਿੰਦਾ ਗੁਰੂ ਦਾ ਖਾਓ ਇਹਦਾ, ਗਊ ਦਾ। ਉਹ ਕਹਿੰਦਾ ਕਿਰਪਾਨ ਫੇਰ ਦਿਓ ਮੇਰੀ। ਜਾਣੀ ਪਵਿੱਤਰ ਹੋ ਗਈ ਉਹ ਚੀਜ਼। ਅਸੀਂ ਮੁਸਲਮਾਨਾਂ ਨੂੰ ਆਏ, ਮੁਸਲਮਾਨਾਂ ਦਾ ਧਰਮ ਹੀ ਨਹੀਂ ਹੈਗਾ ਕੋਈ। ਗਰੀਬ ਨੂੰ ਉਹ ਨਹੀਂ ਮੋੜਦੇ, ਵਿਆਜ ਉਹ ਨਹੀਂ ਲਾਉਂਦੇ, ਮਿਰਚਾਂ ਦਾ ਵੀ ਉਹ ਨਹੀਂ ਖਾਂਦੇ। ਅਸੀਂ ਤਾਂ ਗਿੱਦੜ ਮਾਰਿਆ ਪਿਆ, ਹਾਂ ਕੀ ਬਣਾਇਆ ਓਏ? ਸਾਲੇ ਬੱਕਰਾ ਕਹੋਗਾ, ਡੱਕੇ ਐਂ ਕਹਿ ਦਿੰਦੇ ਆ। ਸਾਡਾ ਕੋਈ ਇਸ਼ਟ ਨਹੀਂ ਹੈਗਾ, ਉਹਨਾਂ ਦਾ ਧਰਮ ਹੈਗਾ, ਸਾਡਾ ਧਰਮ ਤਾਂ ਕੋਈ ਵੀ ਨਹੀਂ ਹੈਗਾ। ਠੀਕ ਆ ਕਿ ਨਾ? ਗੱਲਾਂ ਇਹ ਨੇ ਪੁੱਤ, ਹੁਣ ਤੂੰ ਐ ਲਾ ਲੈ, ਸਾਰੀ ਦੁਨੀਆ ਚੋਂ ਕਿਹਨੂੰ ਪਤਾ ਲੱਗਿਆ ਸੀ? ਭੀਖਮ ਸ਼ਾਹ ਨੂੰ। ਜੇ ਇੱਥੋਂ ਵੱਢਣ ਲੱਗ ਜਾ, ਇੱਧਰ ਹੱਜ ਨਹੀਂ ਦਊ ਚੜ੍ਹਦੇ ਨੂੰ। 800-900 ਚੇਲਾ ਤੀ, ਇੱਧਰ ਹੱਜ ਦੇਣ ਲੱਗ ਗਿਆ। ਕਹਿੰਦੇ ਗੁਰੂ ਜੀ ਇੱਧਰ ਹੱਜ ਕਿਉਂ ਦੇਈ ਜਾਂਦੇ, ਆਪਣਾ ਤਾਂ ਇਸ਼ਟ ਇੱਧਰ ਹੈਗਾ, ਮੱਕਾ ਆਪਣਾ ਇੱਧਰ ਹੈ। ਕਹਿੰਦਾ ਇੱਧਰੋਂ ਚੰਦਰਮਾ ਚੜ੍ਹ ਗਿਆ ਨਿਰਾ, ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਪੈਦਾ ਹੋ ਗਿਆ। ਕਹਿੰਦਾ ਜੀ ਸਾਨੂੰ ਦਰਸ਼ਨ ਕਰਾਓਗੇ? ਹਾਂ, ਕਹਿੰਦਾ ਕਰਾਵਾਂਗੇ, ਜ਼ਰੂਰ ਕਰਾਵਾਂਗੇ। ਉਹਨਾਂ ਨੇ ਤਾਂ ਇੱਕ ਪ੍ਰਤਿੱਗਿਆ ਲੈਣੀ ਸੀ ਉਹਦੀ। ਚੱਲ ਜੀ, ਪੈਦਲ ਤੁਰੇ ਗਏ, ਰਾਸ਼ਨ ਕੋਲੇ ਸੀ ਉਹਨਾਂ ਦੇ। ਕਹਿੰਦੇ ਕਿ ਗੁਰੂ ਸਾਹਿਬ ਦਾ ਸਾਨੂੰ ਦਰਸ਼ਨ ਕਰਾਓ। ਉਹ ਕਹਿੰਦੇ ਬੱਚਾ ਅਜੇ, ਅਜੇ ਨਹੀਂ ਦਰਸ਼ਨ ਹੁੰਦੇ। ਫਿਰ ਕਹਿੰਦਾ ਅਸੀਂ ਬੈਠੇ ਹਾਂ ਉਰੇ ਤੰਬੂ ਲਾਈ, ਆਪਦਾ ਖਰਚਾ ਖਾਈ ਜਾਵਾਂਗੇ। ਮਾਤਾ ਗੁਜਰੀ ਕਹਿੰਦੀ ਕੌਣ ਹੈ?
ਕਹਿੰਦੀ ਇਹ ਤਾਂ ਭੀਖਮ ਸ਼ਾਹ ਹੈ। ਉਹਦੇ ਮਾਮੇ ਨੂੰ ਆਖਿਆ ਕਿਰਪਾਲ ਨੂੰ ਵੀ ਬਾਈ ਲੈ ਕੇ ਜਾ ਇਹਨੂੰ ਪਾਲਕੀ 'ਚ। ਸਾਰੀ ਸੰਗਤ ਨੇ ਪੈਰੀਂ ਹੱਥ ਲਾਏ। ਉਹ ਇੱਕ ਪਾਣੀ ਕੁੱਜੀ 'ਚ ਤਾਂ ਪਾਣੀ ਪਾਈ ਪਏ, ਇੱਕ ਦੁੱਧ। ਉੱਥੇ ਸਿੱਖ ਤਾਂ ਉਦੋਂ ਹੈ ਹੀ ਨਹੀਂ ਸੀ ਨਾ। ਉਹ ਕਹਿੰਦੇ ਅਸੀਂ ਹਿੰਦੂਆਂ ਦੇ ਗੁਰੂਆਂ ਕਾ ਮੁਸਲਮਾਨਾਂ ਦੇ। ਉਹਨੇ ਦੋਨੇ ਕੁੱਜੀਆਂ ਤੇ ਹੱਥ ਧਰਤਾ। ਕਹਿੰਦਾ ਅਸੀਂ ਸਾਂਝੇ ਪੀਰ ਹਾਂ, ਸਾਡੀ ਮੈਂ ਅੱਡ ਸਾਜ ਜੂੰਗਾ ਸਿੱਖ ਖਾਲਸਾ, ਸਾਡੀ ਜ਼ੁਲਮ ਨਾਲ ਲੜਾਈ ਹੋਊ, ਸਾਡੀ ਕੌਮ ਨਾਲ ਲੜਾਈ ਨਹੀਂ ਹੁੰਦੀ ਹੈ। ਠੀਕ ਆ ਕਿ ਨਾ? ਉਹਨਾਂ ਨੇ ਜਿਹੜਾ ਮੇਰਾ ਸਿੰਘ ਹੋਊਗਾ, ਗਊ ਗਰੀਬ ਤੇ ਮਤਲਬ ਮਾਫ ਨਹੀਂ ਕਰੂਗਾ, ਨਾ ਜ਼ੁਲਮ ਝੱਲੂਗਾ। ਠੀਕ ਆ ਕਿ ਨਾ? ਅਸੀਂ ਤਾਂ ਹੱਥੀਂ ਜ਼ੁਲਮ ਝੱਲੀ ਜਾਂਦੇ ਹਾਂ। ਜਿਹੜਾ ਕੋਈ ਚੰਗਾ ਬੰਦਾ ਹੈਗਾ, ਜਦ ਐਂ ਨਹੀਂ ਕਿਸੇ ਧੀ ਭੈਣ ਨੂੰ ਤਾਂ ਆਖੀ ਜਾਂਦਾ, ਉਹਨੂੰ ਕੁਛ ਨਹੀਂ ਕਹਿੰਦੇ। ਠੀਕ ਆ ਕਿ ਨਾ? ਸਾਡੇ 'ਚ ਰਿਹਾ ਨਹੀਂ ਕੋਈ ਅਣਖ ਨਹੀਂ ਰਹੀ ਸਾਡੇ 'ਚ। ਜ਼ੁਲਮ ਤੋਂ ਬਿਨਾਂ ਸਿੱਖ ਤੋਂ, ਮਤਲਬ ਜ਼ੁਲਮ ਇਹੋ ਜਿਹੇ ਬੰਦੇ ਨੇ ਜਿਹੜੇ ਝੱਲ ਨਹੀਂ ਸਕਦੇ। ਠੀਕ ਆ ਕਿ ਨਾ? ਅਸੀਂ ਤਾਂ ਹਾਲੀਏ ਜ਼ੁਲਮ ਝੱਲੀ ਜਾਂਦੇ ਹਾਂ, ਹਾਲੀਏ ਉਹ ਕਰੀ ਜਾਂਦੇ ਹਾਂ।